AARVEETV PUNJABI ਵਿੱਚ ਆਪ ਸਭ ਦਾ ਇੱਕ ਵਾਰ ਫਿਰ ਸਵਾਗਤ ਹੈ। ਅੱਜ ਹੁਸ਼ਿਆਰਪੁਰ ਇਨਕਲੇਵ ਦੇ ਵਿੱਚ ਹੁਸ਼ਿਆਰਪੁਰ ਇਨਕਲੇਵ ਔਰ ਨਈ ਸੋਚ ਸੁਸਾਇਟੀ ਦੇ ਮੈਂਬਰਾਂ ਨੇ ਮਿਲ ਕੇ ਹੁਸ਼ਿਆਰਪੁਰ ਦੇ ਅਰੋੜਾ ਕਲੋਨੀ ਦੇ ਇੱਕ ਪਾਰਕ ਦੇ ਅੰਦਰ ਬੂਟਿਆਂ ਨੂੰ ਲਗਾਉਣ ਦਾ ਬਹੁਤ ਵਧੀਆ ਉਪਰਾਲਾ ਕੀਤਾ ਔਰ ਇਸ ਮੌਕੇ ਦੇ ਉੱਤੇ ਹੁਸ਼ਿਆਰਪੁਰ ਇਨਕਲੇਵ ਦੇ ਸਾਰੇ ਮੈਂਬਰ ਪਹੁੰਚੇ ਹੋਏ ਸਨ ਔਰ ਇਹਦੇ ਨਾਲ ਨਾਲ ਨਈ ਸੋਚ ਸੁਸਾਇਟੀ ਦੇ ਸੰਸਥਾਪਕ ਸ਼੍ਰੀ ਅਸ਼ਵਨੀ ਗੈਨ ਜੀ ਵੀ ਵਿਸ਼ੇਸ਼ ਰੂਪ ਵਿੱਚ ਇਸ ਮੌਕੇ ਤੇ ਸ਼ਾਮਲ ਹੋਏ। AARVEETV ਦੀ ਸਪੈਸ਼ਲ ਰਿਪੋਰਟ।
ਬੈਠੋ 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 ਬੈਠੋ, ਤੁਸੀਂ ਬਹੁਤ ਲੇਟ ਆ। ਐਨ ਹੋ ਜਾ।
ਜਿਸ ਤਰ੍ਹਾਂ ਕਿ ਸਾਰੇ ਆਲ ਓਵਰ ਇੰਡੀਆ ਦੇ ਵਿੱਚ ਪਰਿਆਵਰਨ ਨੂੰ ਸਹੀ ਰੱਖਣ ਲਈ ਪੌਦਾ ਰੋਸ਼ਨ ਹੋ ਰਿਹਾ ਵਾ, ਉਹਦੇ ਹੀ ਤਹਿਤ ਅੱਜ ਹੁਸ਼ਿਆਰਪੁਰ ਇਨਕਲੇਵ ਵੈਲਫੇਅਰ ਸੁਸਾਇਟੀ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਪਾਰਕ ਦੇ ਵਿੱਚ ਅੱਜ ਪੌਦਾ ਰੋਸ਼ਨ ਦਾ ਪ੍ਰੋਗਰਾਮ ਕੀਤਾ ਗਿਆ, ਜਿਹਦੇ ਵਿੱਚ ਇਹ ਸਾਰੀ ਕਲੋਨੀ ਦੇ ਵਿੱਚ ਘੱਟੋ ਘੱਟ ਡੇਢ ਦੋ ਸੌ ਦੇ ਕਰੀਬ ਪੌਦੇ ਲਗਾਏ ਜਾਣਗੇ। ਇਹਦਾ ਸ਼ੁਭ ਆਰੰਭ ਅੱਜ ਸਾਡੇ ਪ੍ਰਧਾਨ ਜੀ ਜਸਵਿੰਦਰ ਰਾਣਾ ਜੀ ਤੇ ਸੈਕਟਰੀ ਸਾਹਿਬ ਨਰਿੰਦਰ ਸੈਣੀ ਜੀ, ਗੁਪਤਾ ਜੀ, ਵਿੱਕੀ ਭਾਜੀ, ਜੰਬਾਲ ਜੀ ਤੇ ਆਪਣੇ ਰਾਮ ਸਿੰਘ ਜੀ, ਤੁਸੀਂ ਇੱਧਰ ਆਇਓ ਭਾਜੀ, ਆਜੋ ਭਾਜੀ। ਸਾਰੇ ਮਤਲਬ ਕਲੋਨੀ ਦੇ ਹੋਰ ਕਈ ਚਲੇ ਵੀ ਗਏ ਆ, ਕੋਈ ਆ ਰਹੇ ਆ, ਜਾ ਰਹੇ ਆ। ਇਸ ਕਰਕੇ ਆਪਾਂ ਰੱਖਣ ਜਾ ਰਹੇ ਹਾਂ ਕਿਉਂਕਿ ਪੌਦੇ ਹੀ ਬਹੁਤ ਜ਼ਰੂਰੀ ਆ। ਜਿਸ ਤਰ੍ਹਾਂ ਕਿ ਹੁਣ ਲੋਕ ਕਹਿ ਰਹੇ ਨੇ ਬਾਰਿਸ਼ ਨਹੀਂ ਹੋ ਰਹੀ, ਬਾਰਿਸ਼ ਨਹੀਂ ਹੋ ਰਹੀ। ਬਾਰਿਸ਼ ਨਾ ਹੋਣ ਦਾ ਕਾਰਨ ਵੀ ਇੱਕ ਪੌਦੇ ਹੀ ਹੈ, ਕਿਉਂਕਿ ਸਾਡੇ ਕਟਾਈ ਬਹੁਤ ਤੇਜ਼ੀ ਨਾਲ ਹੋ ਰਹੀ ਆ, ਉਨੀ ਤੇਜ਼ੀ ਨਾਲ ਸਾਡੇ ਪੌਦੇ ਜਿਹੜੇ ਆ ਵੱਧ ਨਹੀਂ ਰਹੇ। ਸਾਨੂੰ ਸਾਰਿਆਂ ਨੂੰ ਚਾਹੀਦਾ ਕਮ ਸੇ ਕਮ ਇੱਕ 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 ਪੌਦਾ ਹੀ, ਮੈਂ ਬਹੁਤਾ ਨਹੀਂ ਕਹਿੰਦਾ, ਇੱਕ ਇੱਕ ਪੌਦਾ ਵੀ ਅਗਰ ਆਪਾਂ ਸਾਂਭ ਸੰਭਾਲ ਨਾਲ ਰੱਖੀਏ, ਉਹਦਾ ਧਿਆਨ ਰੱਖੀਏ, ਉਹਨੂੰ ਆਪਾਂ ਸੋਚੀਏ ਕਿ ਆਪਾਂ ਜਿੱਦਾਂ ਆਪਣੇ ਬੱਚਿਆਂ ਨੂੰ ਵੱਡੇ ਕਰਦੇ, ਇਹਨੂੰ ਵੀ ਆਪਾਂ ਵੱਡਾ ਕਰਨਾ, ਔਰ ਸਾਡੇ ਆਉਣ ਵਾਲੀ ਪੀੜ੍ਹੀ ਲਈ ਇਹ ਚੀਜ਼ਾਂ ਬਹੁਤ ਵਧੀਆ ਰਹਿਣਗੀਆਂ। ਔਰ ਜਿਹੜੀ ਵਾਤਾਵਰਨ ਆ, ਜਿਹੜਾ ਕਿ ਹੁਣ ਗਰਮੀ ਨਾਲ ਜਾਂ ਹੁਮਸ ਨਾਲ ਅਸੀਂ ਝੁਲਸ ਰਹੇ ਹਾਂ, ਇਹ ਚੀਜ਼ਾਂ ਤੋਂ ਸਾਡਾ ਬਹੁਤ ਜ਼ਿਆਦਾ ਬਚਾਅ ਹੋਊਗਾ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਹਰ ਜਾਣਾ ਇੱਕ ਇੱਕ ਬੂਟਾ ਆਪਣੇ ਕਿਸੇ ਪਰਿਵਾਰਿਕ ਮੈਂਬਰ ਦੇ ਨਾਂ ਤੇ, ਸਾਡੇ ਘਰ ਚੋਂ ਕੋਈ ਨਾ ਕੋਈ ਸਾਡਾ ਬਜ਼ੁਰਗ ਈਸ਼ਵਰ ਨੂੰ ਪਿਆਰਾ ਹੋ ਚੁੱਕਾ ਆਇਆ, ਉਹਦੇ ਨਾਂ ਤੇ ਜ਼ਰੂਰ ਲਾਉਣ।